ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਸਰਦਾਰ ਵਾਲਾ ਜਿਲਾ ਜਲੰਧਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਉਹ ਰਹੀ ਸਾਹਮਣੇ ਆਪਣਾ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਹੈ ਜੀ ਰੇਤਾ ਮਾਰਦਾ, ਜਿਵੇਂ ਕਿ ਤੁਸੀਂ ਆਪੇ ਦੇਖ ਸਕਦੇ ਹੋਗੇ ਆਲੇ ਦੁਆਲੇ। ਤੇ ਪਾ ਕੇ ਕੈਮਰਾ ਕਰਦੇ ਚੈੱਕ, ਦੇਖਦੇ ਹਾਂ ਕੀ ਪ੍ਰੋਬਲਮ ਆ ਬੋਰ ਦੇ ਵਿੱਚ ਤੇ ਕਿਉਂ ਇਹ ਰੇਤਾ ਮਾਰਦਾ ਗਾ। ਤੇ ਕੈਮਰਾ ਤੇ ਕੈਮਰਾਮੈਨ ਰੈਡੀ ਨੇ ਆਪਣੇ। ਸੋ ਇੱਧਰ ਆਪਣੀ ਗੱਡੀ ਖੜੀ ਹੈ, ਗੱਡੀ ਦੇ ਵਿੱਚ ਲੱਗੀ ਐਲਸੀਡੀ ਤੇ ਦੇਖਦੇ ਹਾਂ ਉਹਦੇ ਉੱਤੇ। ਸੋ ਆਜੋ ਜੀ।
ਕੋਈ ਨਾ, ਹੌਲੀ ਹੌਲੀ ਜਾਣ ਦੇ। ਕਿੰਨਾ ਹੋ ਗਿਆ ਦੇਖੀ ਹੈ? ਚੱਲ ਜਾਣ ਦੇ, ਮੜਾ ਤਾਂ ਚੱਕ ਛੱਡੀ ਬਾ ਠੀਕ ਹੈ। ਹੌਲੀ ਚੱਲੀ ਹੁਣ, ਇੱਕ ਸੌ ਵੀਹ ਤੀਹ ਤੇ ਚੱਲਦੇ ਹੋਣੀ ਮੋਟਰ। ਹੌਲੀ ਚੱਲੀ, ਹੌਲੀ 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 ਚੱਲ।
Hello, hello, hello.
ਹੌਲੀ ਹੌਲੀ। ਕਿੰਨਾ ਹੋ ਗਿਆ ਹੈ? ਸੌ ਤੇ ਚੱਲਦੀ ਇਹਨਾਂ ਦੀ ਮੋਟਰ। ਚੱਲ। ਕਿੰਨਾ ਹੋ ਗਿਆ ਹਨੀ? ਜਾਣ ਦੇ। ਰੇਤਾ ਕਿੱਧਰ ਭੱਗ ਗਿਆ ਬਾਈ?
ਬੱਕਰੇ ਭੱਗ ਗਈ।
ਚੱਲ ਤੂੰ ਚੱਲ, ਜਾਣ ਦੇ, ਜਾਣ ਦੇ।
ਹੂੰ ਹੂੰ।
ਹੌਲੀ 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 ਰੋਕ ਉਰੇ। ਕਿੰਨਾ ਹੋ ਗਿਆ ਉਰੇ?
ਇੱਕ ਸੌ ਤਰਵੰਜਾ ਫੁੱਟ ਹੋ ਗਿਆ। ਨੋ, ਇੱਕ ਸੌ ਤਰਤਾਲੀ, ਇੱਕ ਸੌ ਤਰਤਾਲੀ ਫੁੱਟ।
ਚੱਲ ਥੱਲੇ ਚੱਲ।
ਕਿੰਨਾ ਹੋ ਗਿਆ ਉਰੇ?
ਸੌ ਅੜਤਾਲੀ, ਡੇਢ ਸੌ।
ਪੰਜ ਫੁੱਟ ਟੁੱਟਿਆ ਹੋਇਆ ਨਹੀਂ?
ਹੂੰ ਹੂੰ ਤਰਤਾਲੀ ਤੋਂ ਅਠਤਾਲੀ ਤੱਕ।
ਹੂੰ।
ਜਾਣਦੇ
ਖੜ ਗਿਆ।
ਨਾ।
ਇਹਦੇ ਲੱਗ ਗਿਆ ਸੀ।
ਨਹੀਂ। ਫੈਂਟਰਾ ਕਿੰਨਾ ਹੋ ਗਿਆ?
ਫਿਲਟਰ ਚੱਲ ਪਿਆ, ਬਸ ਰੋਕੀ।
ਇੱਕ ਸੌ ਪਚਵੰਜਾ।
ਚੱਲ ਜਾਣਦੇ। ਕੱਪ ਲਾ ਕੇ ਬੈ ਪਾਣਾ ਤੂੰ।
ਹੂੰ।
ਇੱਕ ਸੌ ਪਚਵੰਜਾ ਫੁੱਟ ਤੇ ਫੈਂਟਰ ਚੱਲੇ ਗਏ ਇਹ।
ਹੂੰ।
ਜਾਣਦੇ ਜਾਣਦੇ।
ਫਿਲਟਰ ਤਾਂ ਚੱਲ ਰਿਹਾ ਨਾ ਜੀ?
ਹੂੰ। ਫੈਂਟਰ ਹੀ ਆ ਸਾਰੇ।
ਇੱਕ ਸੌ ਨੱਬੇ ਹੋ ਗਿਆ।
ਤੋਰੀ ਚੱਲ।
ਦੋ ਸੌ ਵੀਹ ਹੋ ਗਿਆ।
ਰੋਕ।
ਬਸ।
ਕਿੰਨਾ ਹੋ ਗਿਆ ਉਰੇ?
ਦੋ ਸੌ ਤੇਈ।
ਦੋ ਸੌ ਪੱਚੀ ਹੈ।
ਯਾਰ ਇੱਕ ਸੌ ਤਰਤਾਲੀ ਲਿਖਿਆ ਜਿਹੜਾ ਯਾਰ ਤੈਂ, ਉਹਤੇ ਪੰਤਾਲੀ ਕਰ ਦੇ।
ਹੂੰ ਕਿਉਂ
ਹਾਂ,
ਫਿਰ ਉਧਰੋਂ
ਨਾ ਘੱਟ ਸੀ ਮੜਾ ਜਿਹਾ, ਉਹ ਗਲਤ ਦੱਸਿਆ ਗਿਆ ਵੀ ਇੱਕ ਸੌ ਪੰਤਾਲੀ ਕਰ ਦੇ।
ਕੋਈ ਨਾ ਚੁਤਾਲੀ ਕਰ ਦਿੰਨੇ ਆ।
ਕੱਢ ਲਾ।
ਹਾਂ, ਕੱਢ ਲੈ, ਉੱਥੇ ਰੋਕ ਲਈ ਮਾੜਾ ਜਿਹਾ, ਅਠਤਾਲੀ ਤੇ ਰੋਕ ਲਈ।
ਅੜਤਾਲੀ ਤੇ।
ਹੂੰ
ਉਹ ਆ ਗਏ ਨਾਲੇ ਬਾਈ ਦੇਖ ਲੈਣਗੇ।
ਆ ਗਏ, ਦੋ ਹੀ ਆ ਗਏ।
ਹੂੰ।
ਮਾਰ ਲਾ।
ਹੈਲੋ।
ਬਸ ਉਰੇ ਰੋਕਣੀ। ਕਿੰਨਾ?
ਹਾਂਜੀ ਭਾਜੀ,
ਅਠਤਾਲੀ ਆ ਉਰੇ?
ਹਾਂ,
ਉੱਪਰ ਕਰ ਹੁਣ,
ਮੈਂ ਕਰਦਾ ਹਾਂਜੀ।
ਹੌਲੀ ਹੌਲੀ ਉੱਪਰ ਕਰ।
ਇਹ ਠੀਕ ਆ।
ਆਹ ਪੈਪ ਟੁੱਟਿਆ ਜੀ।
ਕੱਲ੍ਹ ਨੂੰ, ਕੱਲ੍ਹ ਨੂੰ ਜੀ, ਕੱਲ੍ਹ ਨੂੰ।
ਹੌਲੀ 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 ਰੋਕ ਰੋਕ।
ਹਾਂਜੀ ਹਾਂਜੀ।
ਕਿੰਨਾ ਹੋ ਗਿਆ ਉਰੇ?
ਇੱਕ ਸੌ ਪੰਤਾਲੀ।
ਇੱਕ ਸੌ ਪੰਤਾਲੀ ਤੇ ਆਤੀ ਹੈ ਜੀ, ਟੁੱਟਿਆ ਹੋਇਆ। ਕਰੀ ਥੱਲੇ ਮੜਾ ਜਾ।
ਅੱਛਾ ਜੀ।
ਆਤੀ ਜੀ, ਆ ਦੇਖੋ ਅੰਦਰ ਇਕੱਠਾ ਹੋਇਆ ਪੈਪ। ਚੱਲ ਥੱਲੇ, ਚੱਲ ਥੱਲੇ।
ਹਾਂ, ਪਾਣੀ ਹੈ।
ਆਤੀ ਆ ਟੁੱਟਿਆ ਜੀ ਪੈਪ, ਇਹ ਇਹ ਅੰਦਰ ਮੁੜਿਆ ਹੋਇਆ ਜੀ ਐ ਪੈਪ।
ਅੱਛਾ।
ਹਾਂ, ਇਕੱਠਾ ਹੋ ਰਿਹਾ ਪੈਪ। ਇੱਧਰੋਂ ਗੈਪ ਘੱਟ ਗਿਆ ਨਾ, ਇੱਧਰ ਪੂਰਾ ਪੂਰਾ ਹੋ ਗਿਆ ਇੱਧਰ।
ਹੂੰ।
ਤੇ ਦੋ ਸੌ ਆਪਣਾ ਪੱਚੀ ਫੁੱਟ ਬੋਰ ਵੇਲਾ ਇਹ ਆਪਣਾ ਹੁਣ। ਕਿੰਨਾ ਡੂੰਘਾ ਲੱਗਿਆ ਹੋਇਆ ਬੋਰੇ ਪਤਾ ਹੋਵੇ?
ਦੋ ਸੌ ਪੱਚੀ। ਇਹ ਹੁਣ ਮਤਲਬ ਇੱਥੋਂ ਤੱਕ ਹੀ ਗਈ ਹੈ।
ਨਾ ਨਾ ਸਰ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਤੇ ਕੱਢਦੇ ਕੈਮਰਾ ਬਾਹਰੇ ਤੇ ਕਰਕੇ ਤਾਰ ਇਕੱਠੀ, ਫਿਰ ਮਿਸਤਰੀ ਜੀ ਨਾਲ ਕਰਾਵਾਂਗੇ ਤੁਹਾਡੀ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਹੈ, ਕੀ ਡਿਟੇਲ ਆਪਣੇ ਬੋਰ ਦੀ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚੇ ਸਰਦਾਰ ਵਾਲ ਤੇ ਉਰੇ ਆਪਾਂ ਨੇ ਜ਼ਿਲ੍ਹਾ ਜਲੰਧਰ ਤੇ ਆਪਾਂ ਬੋਰ ਚੈੱਕ ਕਰਨ ਵਾਸਤੇ ਪਹੁੰਚੇ ਤੇ ਜਿਵੇਂ ਬਾਈ ਨੇ ਦਿਖਾਈ ਹੋਣਾ, ਰੇਤਾ ਮਾਰਦੀ ਹੈ ਮੋਟਰਾਂ ਖੇਲ ਦੇ ਵਿੱਚ ਤੇ ਖਾਲ ਦੇ ਵਿੱਚ ਭਰਿਆ ਪਿਆ ਪੂਰਾ ਰੇਤਾ ਤੇ ਆਪਾਂ ਨੇ ਰੇਤਾ ਮਾਰਨ ਨੂੰ ਹਟਾਉਣਾ ਬੋਰ।
ਹਾਂਜੀ।
ਇਹ ਬੋਰ ਆਪਾਂ ਨੇ ਅੱਜ ਕੈਮਰੇ ਨਾਲ ਚੈੱਕ ਕੀਤਾ, ਨੌਂ ਇੰਚੀ ਬੋਰ ਹੈਗਾ ਤੇ ਪਾਣੀ ਲੈਵਲ ਉਰੇ ਚੁਤਾਲੀ ਕੁ ਫੁੱਟ ਤੇ ਹੈਗਾ ਤੇ ਇੱਕ ਸੌ ਪੰਤਾਲੀ ਤੋਂ ਲੈ ਕੇ ਇੱਕ ਸੌ ਅਠਤਾਲੀ ਤੱਕ ਫਟਿਆ ਹੋਇਆ ਪੈਪ, ਅੰਦਰ ਆਇਆ ਹੋਇਆ ਪੈਪ ਆ।
ਤੇ ਬਾਕੀ ਇਹਨਾਂ ਨਾਲ ਗੱਲ ਹੋ ਗਈ, ਬਾਈ ਨੂੰ ਦਿਖਾਤਾ, ਇਹਨਾਂ ਨੇ ਤਸੱਲੀ ਕਰਵਾਤੀ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਇੱਕ ਸੱਤ ਚੁਰੰਜਾ ਚਾਰ ਨੱਬੇ। ਬਾਕੀ ਬਾਈਆਂ ਨਾਲ ਗੱਲ ਹੋ ਗਈ ਤੇ ਇਹਦਾ ਕੰਮ ਕਰਨਾ ਆਪਾਂ ਨੇ, ਕੱਲ ਨੂੰ ਕੰਮ ਸਟਾਰਟ ਕਰਾਂਗੇ। ਬਾਕੀ ਵੀਡੀਓ ਜਿਹੜੀ ਦੂਜੀ ਹੋਊਗੀ, ਉਹ ਅਸੀਂ ਬਾਅਦ ਚ ਪਾ ਦਾਂਗੇ। ਬਾਕੀ ਸਾਡਾ YouTube ਤੇ ਪੇਜ ਬਣਿਆ ਹੋਇਆ Mukhtiar namol ਦੇ ਨਾਂ ਤੇ, ਸਰਚ ਕਰ ਸਕਦਾ, ਸਾਡੇ ਨਾਲ ਕਦੋਂ ਵੀ ਕਨੈਕਟ ਕਰ ਸਕਦਾ।